ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੇ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਕਿਵੇਂ ਦੇ ਹਾਲਾਤ ਰਹਿੰਦੇ ਦਿਖਾਈ ਦੇ ਰਹੇ ਨੇ। ਨਾਲ ਦੀ ਨਾਲ ਗੱਲ ਕਰਾਂਗੇ ਤੀਹ ਅਤੇ ਇਕੱਤੀ ਨੂੰ। ਲਗਭਗ ਉਨੱਤੀ, ਤੀਹ, ਇਕੱਤੀ ਦੀ ਗੱਲ ਕਰੀਏ ਤਾਂ ਓਵਰਆਲ ਸਿਸਟਮ ਜਿਹੜੇ ਨੇ ਹੁਣ ਪੰਜਾਬ ਦੇ ਵਿੱਚ ਦੁਬਾਰਾ ਤੋਂ ਮੀਂਹਾਂ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਚੰਗੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਪੰਜਾਬ ਵਿਭਾਗ, ਮੌਸਮ ਵਿਭਾਗ ਦੇ ਅਲਰਟ ਜਿਹੜੇ ਨੇ ਉਹ ਸੱਚ ਸਾਬਤ ਹੁੰਦੇ ਦਿਖਾਈ ਦੇ ਰਹੇ ਨੇ। ਲਗਾਤਾਰ ਅਲਰਟ ਫੇਲ ਹੋਣ ਦੇ ਕਾਰਨ ਜਨਤਾ ਦੇ ਵਿੱਚ ਕਾਫੀ ਰੋਸ ਸੀ, ਪਰ ਹੁਣ ਲਗਾਤਾਰ ਪਿਛਲੇ ਕਿਸੇ ਕਾਫੀ ਦਿਨਾਂ ਤੋਂ ਮੀਂਹਾਂ ਦੇ ਜੋ ਇੱਕ ਸਿਲਸਿਲਾ ਬਣਿਆ ਹੋਇਆ ਹੈ, ਉਸ ਦੇ ਨਾਲ ਪੰਜਾਬ ਦੇ ਵਿੱਚ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਬੀਤੀ ਕੱਲ੍ਹ ਦੀ ਗੱਲ ਕਰੀਏ ਰਾਤ ਦੇ ਵੇਲੇ ਜਾਂ ਫਿਰ ਦਿਨ ਸ਼ਾਮ ਦੇ ਵੇਲੇ ਤੋਂ ਗੱਲ ਕਰੀਏ ਤਾਂ ਸਰਹੱਦੀ ਇਲਾਕਾ ਪਾਕਿਸਤਾਨ ਦੇ ਨਾਲ ਜਿਹੜਾ ਟੱਚ ਕਰਦਾ ਹੈ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਮੁਕਤਸਰ ਸਾਹਿਬ, ਬਠਿੰਡਾ ਹੋ ਗਿਆ ਜੀ, ਆਪਣਾ ਗੁਰਦਾਸਪੁਰ ਹੋ ਗਿਆ, ਇਹਨਾਂ ਦੇ ਵਿੱਚ ਸ਼ਾਮ ਦੇ ਵੇਲੇ ਸੋਹਣੇ ਮੀਂਹ ਹੋਣ ਦੇ ਨਾਲ ਨਾਲ ਸਿਸਟਮ ਜਿਹੜੇ ਨੇ ਸੈਂਟਰਲ ਪੰਜਾਬ ਤੋਂ ਅੱਗੇ ਵੱਧਦੇ ਹੋਏ ਪੂਰਬੀ ਪੰਜਾਬ ਵਿੱਚ ਪਹੁੰਚੇ ਤਾਂ ਉਹਨਾਂ ਇਲਾਕਿਆਂ ਵਿੱਚ ਵੀ ਸੋਹਣੇ ਮੀਂਹ ਹੋਣ ਦੀ ਖਬਰਾਂ ਆਈਆਂ ਨੇ। ਅਤੇ ਹੁਣ ਗੱਲ ਕਰ ਲਈ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦੇ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਮੈਂਸ਼ਨ ਕਰ ਦਿਆ ਕਰੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੰਘਣੇ ਰੂਪ ਦੇ ਵਿੱਚ ਬੱਦਲਵਾਈ ਖਾਸ ਕਰਕੇ ਪੰਜਾਬ ਦੇ ਵਿੱਚ ਬਣੀ ਹੋਈ ਹੈ। ਹਰਿਆਣਾ ਵਿੱਚ ਹਲਕੀ ਹੋਈ ਬੱਦਲਵਾਈ ਹੈ, ਰਾਜਸਥਾਨ 'ਚ ਹਲਕੀ ਬੱਦਲਵਾਈ ਹੈ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਹਰਿਆਣਾ ਅਤੇ ਰਾਜਸਥਾਨ 'ਚ ਕੋਈ ਵੱਡੀ ਕਾਰਵਾਈ ਫਿਲਹਾਲ ਦਿਖਾਈ ਨਹੀਂ ਦੇ ਰਹੀ। ਪਰ ਤਾਜ਼ਾ ਸੈਟਲਾਈਟ ਇਮੇਜ ਨਾਲ ਦੇਖੀਏ ਤਾਂ ਆਪਾਂ ਪਠਾਨਕੋਟ, ਗੁਰਦਾਸਪੁਰ ਵਿੱਚ ਬੱਦਲਵਾਈ ਬਣੀ ਹੋਈ ਹੈ ਜੀ। ਸੈਂਟਰਲ ਪੰਜਾਬ ਦੇ ਵਿੱਚ ਆ ਜਾਈਏ, ਮੋਗਾ, ਲੁਧਿਆਣਾ, ਨਾਲ ਦੀ ਨਾਲ ਆਪਣਾ ਪਟ ਪਟਿਆਲੇ ਦੇ ਕੁਝ ਇਲਾਕੇ ਹੋ ਗਏ ਜੀ, ਰੂਪਨਗਰ, ਨਵਾਂ ਸ਼ਹਿਰ, ਬਲਾਚੌਰ, ਗੜਾ ਗੜ੍ਹਸ਼ੰਕਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਦਾ ਬਹੁਤਾ ਹਿੱਸਾ, ਫਤਿਹਗੜ੍ਹ ਸਾਹਿਬ, ਪਟਿਆਲੇ ਦਾ ਬਹੁਤਾ ਹਿੱਸਾ ਜੀ, ਫਤਿਹਗੜ੍ਹ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਸੰਘਣੀ ਬੱਦਲਵਾਈ ਛਾਈ ਹੋਈ ਹੈ, ਜਿਸ ਦੇ ਨਾਲ ਕਿ ਆਉਂਦੇ ਅੱਜ ਗੱਲ ਕਰੀਏ ਤਾਂ ਸਵੇਰ ਵੇਲੇ ਤੋਂ ਹੀ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਲਈ ਰਡਾਰ ਸਿਸਟਮ ਕੀ ਕਰ ਰਿਹਾ ਜੀ। ਰਡਾਰ ਸਿਸਟਮ ਤੋਂ ਵੀ ਇਹ ਗੱਲ ਕਲੀਅਰ ਹੋ ਰਹੀ ਹੈ ਕਿ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਦੇ ਨਾਲ ਨਾਲ ਸੈਂਟਰਲ ਪੰਜਾਬ ਦੇ ਵਿੱਚ ਮੀਂਹ ਦੇ ਬਹੁਤ ਵਧੀਆ ਇਸ ਟਾਈਮ ਹਾਲਾਤ ਬਣ ਚੁੱਕੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਹੁਣ ਦੇਖ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਉਨੱਤੀ, ਤੀਹ ਅਤੇ ਇਕੱਤੀ ਬਾਰੇ। ਬੀਤੀ ਕੱਲ੍ਹ ਅਠਾਈ ਜੁਲਾਈ ਨੂੰ ਜੋ ਅਲਰਟ ਜਾਰੀ ਹੋਏ ਨੇ ਜੀ, ਉਹਨਾਂ ਦੇ ਮੁਤਾਬਿਕ light to moderate rain with heavy to heavy, very heavy occurred rain occurred at isolated places in state, ਮਤਲਬ ਪੰਜਾਬ ਦੇ ਵਿੱਚ ਸੋਹਣੇ ਭਾਰੇ ਮੀਂਹ ਹੋਣ ਦੇ ਅਲਰਟ ਨੇ ਜੀ ਆਉਂਦੇ ਚੌਵੀ ਘੰਟੇ ਦੇ ਵਿੱਚ, ਯਾਨੀ ਕਿ ਅੱਜ ਉਨੱਤੀ ਤਰੀਕ ਨੂੰ। ਅਤੇ ਹਰਿਆਣਾ ਵਿੱਚ ਵੀ ਬਹੁਤ ਵਧੀਆ ਮੀਂਹ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲਗਭਗ ਉਨੱਤੀ, ਤੀਹ ਅਤੇ ਇਕੱਤੀ ਬਹੁਤ ਵਧੀਆ ਤਰੀਕੇ ਦੇ ਮੀਂਹ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਉਨੱਤੀ, ਤੀਹ, ਇਕੱਤੀ ਲਗਾਤਾਰ ਪੰਜਾਬ ਦੇ ਵਿੱਚ ਯੈਲੋ ਅਲਰਟ ਅਤੇ ਹਰਿਆਣਾ ਵਿੱਚ ਵੀ ਤੀਹ ਇਕੱਤੀ ਨੂੰ ਯੈਲੋ ਅਲਰਟ ਜਾਰੀ ਹੋ ਚੁੱਕਿਆ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹੁਣ ਦੁਬਾਰਾ ਤੋਂ ਰਿਚਾਰਜ ਹੋ ਚੁੱਕੇ ਨੇ ਮੌਨਸੂਨ ਅਤੇ ਲਗਾਤਾਰ ਹੁਣ ਝੜੀ ਵਰਗਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਪੰਜਾਬ ਵਾਸੀਆਂ ਨੂੰ। ਹੁੰਮਸ ਅਤੇ ਜੋ ਲਗਾਤਾਰ ਪ੍ਰਕੋਪ ਝੱਲ ਰਹੇ ਸੀ ਸੋਕੇ ਦਾ, ਉਹ ਕਿਤੇ ਨਾ ਕਿਤੇ ਹੁਣ ਬਠਿੰਡਾ ਇਲਾਕਾ ਰਹਿ ਰਿਹਾ ਜੀ, ਲਗਭਗ ਕਹਿ ਲਈਏ ਮਾਨਸੇ ਦੀ ਬੈਲਟ ਰਹਿ ਰਹੀ ਹੈ, ਉਹਦੇ ਵਿੱਚ ਵੀ ਜਲਦ ਮੀਂਹ ਹੋਣ ਦੀ ਉਮੀਦਾਂ ਦਿਖਾਈ ਦੇ ਰਹੀਆਂ ਨੇ। ਬਾਕੀ ਇਹ ਸੀ ਅੱਜ ਉਨੱਤੀ, ਤੀਹ, ਇਕੱਤੀ ਦੀ ਰਿਪੋਰਟ, ਜੁਲਾਈ ਦੇ ਆਖਰੀ ਤਿੰਨ ਦਿਨਾਂ ਦੀ ਰਿਪੋਰਟ। ਨਵੀਂ ਰਿਪੋਰਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਦੁਪਹਿਰ ਅਤੇ ਸ਼ਾਮ ਦੀ ਰਿਪੋਰਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।